ਕਿਸਾਨੀ ਦੀ ਜਿਹੜੀ ਸੇਵਾ ਝੋਲੀ ਪਈ ਅੰਤ ਤੱਕ ਕਿਸਾਨ ਯੂਨੀਅਨ ਦੀ, ਦਿਨ ਰਾਤ ਇੱਥੇ ਕੜੀ ਮਿਹਨਤ ਕਰਕੇ ਸਰ ਗੁਰਮੀਤ ਸਿੰਘ ਵਿਰਕ ਜਿਹੜੇ ਪ੍ਰਧਾਨ ਸੀ, ਰਾਸ਼ਟਰੀ ਪ੍ਰਧਾਨ, ਜਿਨ੍ਹਾਂ ਨੇ ਸੇਵਾ ਦਿੱਤੀ, ਉਹਨਾਂ ਦੀ ਵੱਡਾ ਭਰਾ ਸਮਝ ਕੇ ਰੱਬ ਵਾਂਗੂ ਉਹਨਾਂ ਦੀ ਪੂਜਾ ਕੀਤੀ। ਲੇਕਿਨ ਉਹਨਾਂ ਦਾ ਜਿਹੜਾ ਹੁਣ ਚਿਹਰਾ ਸਾਹਮਣੇ ਆਇਆ, ਨੰਗਾ ਹੋਇਆ, ਉਹ ਏਜੰਸੀਆਂ ਤੇ ਵੱਡੀਆਂ ਕਿਸੇ ਰਾਜਨੀਤਿਕ ਪਾਰਟੀ ਦੇ ਇਸ਼ਾਰੇ ਦੇ ਉੱਤੇ ਉਹ ਇਹ ਜਥੇਬੰਦੀ ਪੰਜਾਬ 'ਚ ਲੈ ਕੇ ਆਏ ਸੀ ਕਿਸਾਨਾਂ 'ਚ ਪਾੜ ਪਾਉਣ ਦੇ ਲਈ, ਜਿਹਦਾ ਉਹਨਾਂ ਨੇ ਇਹ ਤੀਜਾ ਉਹਨਾਂ ਨੇ ਫਰੰਟ ਇੱਕ ਹੋਰ ਖੜਾ ਕੀਤਾ, ਜਿਹਦਾ ਨਾਂ ਸੀ ਸਾਂਝਾ ਕਿਸਾਨ ਮਜ਼ਦੂਰ ਮੋਰਚਾ। ਦਿੱਲੀ ਵਿਖੇ ਜਿਹਦੀ ਤੇਰਾਂ ਤਰੀਕ ਨੂੰ ਮੀਟਿੰਗ ਹੋਈ, ਉਸ ਮੀਟਿੰਗ 'ਚ ਮੈਨੂੰ ਸੱਦਿਆ ਗਿਆ। ਜਦੋਂ ਮੈਂ ਮੀਟਿੰਗ 'ਚ ਆ ਕੇ ਦੇਖਿਆ ਕਿ ਮੀਟਿੰਗ ਦੇ ਵਿੱਚ ਏਜੰਡਾ ਮੈਨੂੰ ਕਹਿ ਕੇ ਬੁਲਾਇਆ ਇਹ ਗਿਆ ਸੀ ਕਿ ਇਹ ਜਿਹੜਾ ਮੋਰਚਾ ਬਣਾਇਆ, ਇਹ ਮੈਂ ਉਹਨਾਂ ਨੂੰ ਸਵਾਲ ਕੀਤਾ ਕਿਉਂ ਬਣਾਇਆ ਮੋਰਚਾ, ਪ੍ਰਧਾਨ ਜੀ ਨੂੰ ਕਿਹਾ। ਉਹ ਕਹਿੰਦੇ ਇਹ ਜਿਹੜਾ ਐਸ ਕੇ ਐਮ ਹੈ ਉਹ ਸਾਡੇ ਇੱਧਰ ਬਾਹਰਲੇ ਸੂਬਿਆਂ ਦੇ ਕੁਝ ਸਾਡੇ ਸੌ ਤੋਂ ਵੱਧ ਜਥੇਬੰਦੀਆਂ ਇਹਨਾਂ ਨਾਲ ਨਹੀਂ ਚੱਲਦੀਆਂ, ਉਹਨਾਂ ਨੂੰ ਇਹ ਕੁਝ ਸਮਝਦੇ ਨਹੀਂ। ਅਸੀਂ ਆਪਦੀ ਬੁੱਕਤ ਪਾਉਣ ਦੇ ਲਈ ਇਹ ਮੋਰਚਾ ਖੜਾ ਕੀਤਾ। ਅਸੀਂ ਉੱਥੇ ਤੇ ਸਪੋਰਟ ਕਰਾਂਗੇ ਸੰਯੁਕਤ ਕਿਸਾਨ ਮੋਰਚੇ ਨੂੰ ਤੇ ਹਜ਼ਾਰਾਂ ਦੇ ਇਕੱਠ ਲੈ ਕੇ ਅਸੀਂ ਰਾਮਲੀਲਾ ਗਰਾਊਂਡ ਪਹੁੰਚਾਂਗੇ। ਲੇਕਿਨ ਉਸ ਮੀਟਿੰਗ ਦੇ ਵਿੱਚ ਜਦੋਂ ਦੋ ਦਸ ਪਹੁੰਚਦਾ, ਉੱਥੇ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਗਈ। ਉਹ ਔਰ ਉਸ ਤੋਂ ਬਾਅਦ ਇੱਕ ਪੀਸੀ ਹੁੰਦੀ ਆ ਤੇ ਪੀਸੀ ਤੋਂ ਬਾਅਦ ਫਿਰ ਬੰਦ ਕਮਰਾ ਇੱਕ ਮੀਟਿੰਗ ਹੁੰਦੀ ਹੈ ਉੱਥੋਂ ਦੇ ਪਲਾਨਰਾਂ ਦੀ। ਜਿਹੜੀ ਮੀਟਿੰਗ ਹੋ ਰਹੀ ਸੀ ਉਹ ਚੌਥੀ ਥਾਂ ਤੇ ਸੀ, ਉਹਦੇ ਉੱਤੇ ਪਲਾਨਰ ਹੋਰ ਸੀ, ਇੱਕ ਪੀਸੀ ਹੋਈ, ਉਹਦੇ ਉੱਤੇ ਪਲਾਨਰ ਹੋਰ ਸੀ, ਉਹਦੇ ਬੈਕ ਤੇ ਵੀ ਇੱਕ ਕਮਰੇ ਦੇ ਵਿੱਚ ਬੰਦ ਕਮਰੇ ਮੀਟਿੰਗ ਜਿਹੜੀ ਉੱਥੇ ਬੰਦੇ ਹੋਰ ਸੀ। ਅਚਨਚੇਤ ਉਸ ਕਮਰੇ 'ਚ ਮੈਂ ਪ੍ਰਧਾਨ ਜੀ ਨੂੰ ਲੈ ਕੇ ਜਾਂਦਾ ਕਿ ਅੰਦਰ ਕੋਈ ਮੀਟਿੰਗ ਹੋ ਰਹੀ ਬੰਦ ਕਮਰਾ, ਆਪਾਂ ਦੇਖੀਏ ਕੀ ਹੋ ਰਿਹਾ। ਜਦੋਂ ਉੱਥੇ ਮੈਂ ਜਾਂਦਾ ਤੇ ਉੱਥੇ ਜਾ ਕੇ ਜਦੋਂ ਆ ਕੁਝ ਦੇਖ ਕੇ ਮੈਂ ਕੰਨੀ ਸੁਣ ਕੇ ਅੱਖੀਂ ਵੇਖ ਕੇ ਹੈਰਾਨ ਹੁੰਦਾ ਕਿ ਉੱਥੇ ਕਿਸੇ ਵੱਡੀ ਰਾਜਨੀਤਿਕ ਪਾਰਟੀ ਦੇ ਇਸ਼ਾਰੇ ਦੇ ਉੱਤੇ ਇਹ ਸਾਰਾ ਅੱਜ ਦਾ ਸਫਲ ਪ੍ਰੋਗਰਾਮ ਉਹਨਾਂ ਨੇ ਗਿਣਿਆ ਸੀ ਔਰ ਸੰਯੁਕਤ ਕਿਸਾਨ ਮੋਰਚੇ ਨੂੰ ਕਮਜ਼ੋਰ ਕਰਨ ਲਈ ਤੀਜਾ ਫਰੰਟ ਬਣਾਇਆ ਗਿਆ ਸਾਡੇ ਪ੍ਰਧਾਨ ਦੀ ਅਗਵਾਈ ਦੇ ਵਿੱਚ। ਤੇ ਜਿਹੜਾ ਉੱਥੇ ਹਜ਼ਾਰਾਂ ਇਕੱਠ ਲੈ ਕੇ ਜਾਣਾ ਸੀ, ਰਾਮਲੀਲਾ ਗਰਾਊਂਡ ਕੋਈ ਗਿਆ ਹੀ ਨਹੀਂ। ਉਸ ਮੀ- ਰਾਮਲੀਲਾ ਗਰਾਊਂਡ ਨੂੰ ਚੌਦਾਂ ਤਰੀਕ ਨੂੰ ਜਿਹੜੀ ਰੈਲੀ ਸੀ ਤੇ ਮਹਾਪੰਚਾਇਤ ਸੀ ਕਿਸਾਨਾਂ ਦੀ ਭਾਰਤ ਦੀ, ਉਹਨੂੰ ਫੇਲ ਕਰਨ ਦੇ ਲਈ ਇਹ ਮੋਰਚਾ ਬਣਾਇਆ ਗਿਆ ਸੀ। ਮੇਰੇ ਨਾਲ ਤਕਰੀਬਨ ਜਥੇਬੰਦੀ ਦੇ ਜਿੰਨੇ ਮੇਨ ਸਾਥੀ ਨੇ ਪੰਜਾਬ ਦੇ, ਉਹ ਸਾਰੇ ਹੀ ਨੇ। ਕੋਰ ਕਮੇਟੀ ਮੈਂਬਰ ਸਾਡੇ ਮੱਖੂ ਸਾਹਿਬ ਬੈਠੇ ਆ, ਕੋਰ ਕਮੇਟੀ ਸਾਡੇ ਮਨਜੀਤ ਸਿੰਘ ਵਡਾਰੀ ਸਾਹਿਬ ਬੈਠੇ ਆ, ਆ ਨਿਰਮਲ ਸਿੰਘ ਬੇਰਕਲਾਂ ਸਾਡੇ ਸਰਪੰਚ ਸਾਹਿਬ ਬੈਠੇ ਆ, ਪੰਜਾਬ ਤੋਂ ਜਨਰਲ ਸਕੱਤਰ ਨੇ ਪਰਮਜੀਤ ਸਿੰਘ ਨੱਤ ਜਨਰਲ ਸਕੱਤਰ ਪੰਜਾਬ ਤੋਂ ਬੈਠੇ ਆ, ਜਗਰਾਜ ਸਿੰਘ ਮੰਡ ਇਹ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਦਿਹਾਤੀ ਦੇ, ਪ੍ਰਦੀਪ ਸਿੰਘ ਗਰੇਵਾਲ ਸਾਹਨੇਵਾਲ ਤੋਂ ਪ੍ਰਧਾਨ ਨੇ ਸਾਡੇ ਹਲਕੇ ਦੇ, ਔਰ ਆ ਭੁਪਿੰਦਰ ਸਿੰਘ ਸਾਡੇ ਮੀਤ ਪ੍ਰਧਾਨ ਨੇ ਪੰਜਾਬ ਦੇ, ਆ ਸਾਡੇ ਚਰਨਜੀਤ ਸਿੰਘ ਬਲਵਿੰਦਰ ਸਿੰਘ, ਬਹੁਤ ਸਾਰੇ ਮਨਦੀਪ ਸਿੰਘ ਬਾਜਵਾ ਜੀ, ਬਹੁਤ ਸਾਰੇ ਸਾਥੀ ਹੈ। ਇਹ ਸ਼ਾਰਟ ਮੈਸੇਜ ਦੇ ਵਿੱਚ ਅਸੀਂ ਮੀਟਿੰਗ ਬੁਲਾਈ ਆ ਔਰ ਸਾਰਿਆਂ ਤਕਰੀਬਨ ਸਾਡੀ ਫੋਨ ਤੇ ਗੱਲ ਹੋ ਚੁੱਕੀ ਹੈ। ਕੋਈ ਇੱਕ ਦੋ ਸਾਥੀਆਂ ਨੂੰ ਛੱਡ ਕੇ ਜਿਹਦੇ ਮਨ ਦੇ ਵਿੱਚ ਕੋਈ ਲਾਲਚ ਹੋਊਗਾ ਕਿ ਮੈਂ ਹੁਣ ਨਿਮਾਣਾ ਜੀ ਹਟ ਕੇ ਤੇ ਪੰਜਾਬ ਦੀ ਪ੍ਰਧਾਨਗੀ ਲੈਣੀ ਹੈ, ਉਹ ਜ਼ਰੂਰ ਉੱਧਰ ਜਾਵੇਗਾ।
ਸਾਰੇ ਪਾਰਟੀ ਰਾਜਨੀਤਿਕ ਆ,
ਇਹਦਾ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਸੰਬੰਧ ਨਹੀਂ ਹੈ।
ਹੀ ਇਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਇੱਕ ਸਿਆਸੀ ਬੋ ਆਉਣ ਲੱਗੀ, ਕਿਉਂਕਿ ਜੇ ਕਿਸਾਨੀ ਮੋਰਚਾ ਗੱਲ ਕਰੀਏ ਤੇ ਇਹ ਵਪਾਰੀਆਂ ਦੀ ਗੱਲ ਕਰਦਾ, ਮਜ਼ਦੂਰਾਂ ਦੀ ਗੱਲ ਕਰਦਾ, ਕਿਸਾਨਾਂ ਦੀ ਗੱਲ ਕਰਦਾ ਜਾਂ ਹੋਰ ਵੀ ਜਿਹੜੇ ਵੀ ਹੱਕੀ ਮੰਗਾਂ ਦੀ ਗੱਲ ਕਰਦਾ, ਪਰ ਜੇ ਇਹਨੂੰ ਚਲਾਉਣ ਵਾਲੇ ਆਗੂਆਂ ਦੀ ਜਗ੍ਹਾ ਦੇ ਉੱਪਰ ਚਲਾਉਣ ਵਾਲੀ ਕੋਈ ਵਿਚਕਾਰ ਪੋਲੀਟੀਕਲ ਪਾਰਟੀ ਹੋਵੇ ਜਿਹੜੀ ਆਪਣੀਆਂ ਡਿਮਾਂਡਸ ਪੂਰੀਆਂ ਕਰਨ ਦੇ ਲਈ ਜਾਂ ਕਿਸਾਨਾਂ ਨੂੰ ਯੂਜ਼ ਕਰਨ ਦੇ ਲਈ ਹੁੰਦੀ ਹੈ। ਜਦੋਂ ਨਿਮਾਣਾ ਜੀ ਨੂੰ ਇਸ ਗੱਲ ਦਾ ਪਤਾ ਲੱਗਾ, ਇਹਨਾਂ ਨੇ ਸਾਡੇ ਨਾਲ ਇਹ ਗੱਲਬਾਤ ਕੀਤੀ ਹੈ ਕਿ ਉਸ ਤੋਂ ਬਾਅਦ ਅਸੀਂ ਨਿਮਾਣਾ ਜੀ ਨਾਲ ਬੈਠ ਕੇ ਮੀਟਿੰਗ ਕੀਤੀ ਔਰ ਸਾਰੀ ਗੱਲ ਦੱਸਿਆ ਵੀ ਜੇ ਕਿਸੇ ਵੀ ਪ੍ਰਕਾਰ ਅਸੀਂ ਗੁੰਮਰਾਹ ਹੋ ਰਹੇ ਹਾਂ ਤੇ ਇਹਦਾ ਮਤਲਬ ਹੋਰ ਲੋਕ ਵੀ ਗੁੰਮਰਾਹ ਹੋਣਗੇ। ਕਿੰਨਾ ਚੰਗਾ ਹੋਵੇ ਆਪਾਂ ਜਲਦੀ ਤੋਂ ਜਲਦੀ ਇੱਕ ਪ੍ਰੈਸ ਕਾਨਫਰੰਸ ਕਰੀਏ ਔਰ ਪ੍ਰੈਸ ਕਾਨਫਰੰਸ ਦੇ ਵਿੱਚ ਚਿਹਰੇ ਕੋਈ ਵੀ ਹੋਵੇ ਐਕਸ ਵਾਈ ਜ਼ੈਡ, ਉਹ ਨੰਗੇ ਹੋਣੇ ਚਾਹੀਦੇ ਨੇ ਤੇ ਪੰਜਾਬ ਦੇ ਲੋਕਾਂ ਨੂੰ, ਹਰਿਆਣਾ ਦੇ ਲੋਕਾਂ ਨੂੰ ਇਕੱਲਾ ਨਹੀਂ, ਪੂਰੇ ਭਾਰਤ ਦੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਲੋਕ ਨੇ ਜਿਹੜੇ ਕਿਸਾਨੀ ਪੱਗਾਂ ਹਰੇ ਰੰਗ ਦੀਆਂ ਸਜਾ ਕੇ ਜਾਂ ਗਲਾਂ ਦੇ ਵਿੱਚ ਹਰੇ ਰੰਗ ਦੇ ਪਰਨੇ ਪਾ ਕੇ ਉਹ ਕਿਸਾਨ ਮਜ਼ਦੂਰਾਂ ਲਈ ਕੰਮ ਨਹੀਂ ਕਰਦੇ, ਉਹ ਕਿਸੇ ਪੋਲੀਟੀਕਲ ਪਾਰਟੀ ਦੇ ਏਜੰਡੇ ਤੇ ਕੰਮ ਕਰਦੇ ਨੇ। ਅਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਸੋਚਿਆ ਸੀ ਵੀ ਸਾਰੇ ਨੰਗੇ ਹੋਣ ਤੇ ਜਿਵੇਂ ਜਥੇਦਾਰ ਤਰਨਜੀਤ ਸਿੰਘ ਨਿਮਾਣਾ ਜੀ ਨੇ ਕਿਹਾ, ਉਸ ਤੋਂ ਬਾਅਦ ਸਾਡੀ ਸਾਰੀ ਮੀਟਿੰਗ ਹੋਈ ਹੈ ਸਾਰੇ ਆਪਣੇ ਗਰੁੱਪ ਦੇ ਨਾਲ, ਸਾਰੇ ਜਿਹੜੇ ਸਾਡੇ ਅਹੁਦੇਦਾਰ ਨੇ ਉਹਨਾਂ ਦੇ ਨਾਲ, ਤੇ ਉਹਨਾਂ ਨੇ ਵੀ ਇਹ ਸਲਾਹ ਦਿੱਤੀ ਵੀ ਜਲਦੀ ਤੋਂ ਜਲਦੀ ਪ੍ਰੈਸ ਕਾਨਫਰੰਸ ਕਰਕੇ ਖੁਲਾਸਾ ਕਰਕੇ ਤੇ ਜਿਹੜੀ ਜਥੇਬੰਦੀ ਅੱਗੇ ਹਰਿਆਣੇ ਤੋਂ ਚੱਲਦੀ ਸੀ ਉਹ ਪੰਜਾਬ ਤੋਂ ਚਲਾ ਲਈ ਜਾਵੇ।